ਮੇਰੇ ਨਾਲ ਸ਼ੰਭੂ ਬਾਰਡਰ ਤੋਂ ਜੁੜੇ ਨੇ ਸਰਦਾਰ ਕਾਕਾ ਸਿੰਘ ਕੋਟੜਾ, ਜੋ BKU ਦੇ ਲੀਡਰ ਨੇ। ਕਾਕਾ ਸਿੰਘ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਸਾਹਿਬ, ਸਤਿ ਸ੍ਰੀ ਅਕਾਲ।
ਕਾਕਾ ਸਿੰਘ ਜੀ, ਕੱਲ ਹਾਈ ਕੋਰਟ ਨੇ ਪੰਜਾਬ ਤੇ ਹਰਿਆਣਾ ਨੂੰ ਹਦਾਇਤਾਂ ਦਿੱਤੀਆਂ ਵਾ ਕਿ ਜਿਹੜੇ ਸ਼ੰਭੂ ਬਾਰਡਰ ਦੇ ਉੱਤੇ ਜਿਹੜੇ ਉਹਨਾਂ ਨੇ ਬੈਰੀਕੇਡ ਲਾਏ ਆ, ਉਹ ਹਟਾ ਦਿੱਤੇ ਜਾਣ। ਇੱਕ ਹਫ਼ਤੇ ਦਾ ਟਾਈਮ ਦਿੱਤਾ ਵਾ। ਸੋ ਹੁਣ ਤੁਹਾਡਾ ਕਿਸਾਨੀ ਜਥੇਬੰਦੀਆਂ ਦਾ ਇਹਦੇ ਉੱਪਰ ਕੀ ਫੈਸਲਾ ਵਾ?
ਸਾਡਾ ਜੀ ਇੱਕ ਤਾਂ ਮੈਂ ਦੱਸ ਦਿੰਦਾ ਵੀ ਇਕੱਲਾ ਸ਼ੰਭੂ ਬਾਰਡਰ ਤੇ ਨਹੀਂ ਬੈਠੇ, ਇਸ ਵਕਤ ਚਾਰ ਮੋਰਚੇ ਚੱਲ ਰਹੇ ਨੇ ਜੀ। ਇੱਕ ਤਾਂ ਚੱਲ ਰਿਹਾ ਰਤਨਪੁਰਾ ਰਾਜਸਥਾਨ ਦੇ ਵਿੱਚ
ਜੀ,
ਦੂਜਾ ਮੋਰਚਾ ਚੱਲ ਰਿਹਾ ਜੀ ਡੱਬਵਾਲੀ,
ਅੱਛਾ ਜੀ,
ਤੀਜਾ ਹੈਗਾ ਆਪਣਾ ਖਨੌਰੀ, ਤੇ ਚੌਥਾ ਹੈਗਾ ਆਪਣਾ ਸ਼ੰਭੂ।
ਠੀਕ ਹੈ,
ਇਸ ਵਕਤ ਪੂਰੇ ਭਾਰਤ ਦੇ ਚਾਰ ਬਾਰਡਰਾਂ ਤੇ ਕਿਸਾਨ ਬੈਠੇ ਨੇ।
ਠੀਕ ਹੈ।
ਜਿਹੜੀ ਸ਼ੰਭੂ ਦੀ ਗੱਲ ਆਈ ਹੈ ਵੀ ਰਸਤੇ ਖੋਲੇ ਜਾਣ, ਜੋ ਹਰਿਆਣਾ ਸਰਕਾਰ ਨੂੰ ਕਿਹਾ ਵੀ ਜਿਹੜੀਆਂ ਰੋਕਾਂ ਲਾਈਆਂ ਹਟਾਈਆਂ ਜਾਣ।
ਹੂੰ ਹੂੰ
ਚਲੋ ਅਸੀਂ ਤਾਂ ਪਹਿਲਾਂ ਤੋਂ ਵੀ ਇਹ ਗੱਲ ਕਹਿੰਦੇ ਆ ਰਹੇ ਸੀ, ਕੁਝ ਸਾਡੇ ਤੇ ਇਲਜ਼ਾਮ ਲੱਗੇ, ਕੁਝ ਆ ਹੁਣ 20 ਕੁ ਦਿਨ ਪਹਿਲਾਂ ਵੀ ਕਿਸਾਨ ਲੀਡਰਾਂ ਨੇ, ਕਿਸਾਨ ਜਥੇਬੰਦੀਆਂ ਨੇ ਰਸਤਾ ਰੋਕਿਆ, ਲੋਕਾਂ ਨੂੰ ਦਿੱਕਤ ਆ ਰਹੀ ਹੈ। ਅਸੀਂ ਸ਼ੁਰੂ ਤੋਂ ਕਹਿੰਦੇ ਰਹੇ ਨੇ ਮੀਟਿੰਗਾਂ ਕਰ ਕਰ ਪੀਸੀ ਦੇ ਵਿੱਚ ਵੀ ਅਸੀਂ ਰਸਤੇ ਨਹੀਂ ਰੋਕੇ, ਰਸਤੇ ਹਰਿਆਣਾ ਸਰਕਾਰ ਨੇ ਕੰਧਾਂ ਕੱਢੀਆਂ, ਉਹਨਾਂ ਨੇ ਰੋਕਿਆ।
ਜੀ।
ਚਲੋ ਫੈਸਲਾ ਜੋ ਆਇਆ ਠੀਕ ਵਧੀਆ, ਦੇਰ ਆਇਆ ਦਰੁਸਤ ਆਇਆ ਕਿ ਰਸਤੇ ਹਟਾ ਕੇ ਅਸੀਂ ਨਹੀਂ ਸੜਕਾਂ ਤੇ ਬੈਠਣਾ।
ਜੀ,
ਜਿਹੜੀ ਸਾਡੀ ਦੋਨੇ ਫੋਰਮਾਂ ਦੀ ਮੀਟਿੰਗ ਹੈ 16 ਤਰੀਕ ਦੀ ਸ਼ੰਭੂ ਬਾਰਡਰ ਤੇ, ਹਾਂ, ਉਹਦੇ ਵਿੱਚ ਅਗਲਾ ਫੈਸਲਾ ਕਰਾਂਗੇ।
ਅੱਛਾ।
ਅਸੀਂ ਪਹਿਲਾਂ ਤੋਂ ਹੀ ਕਹਿ ਰਹੇ ਹਾਂ ਕਿ ਅਸੀਂ ਤਾਂ ਦਿੱਲੀ ਜਾਣਾ, ਦਿੱਲੀ ਆ ਕੇ ਮੰਗਾਂ ਮਨਾਉਣ ਲਈ ਸਾਡੀ ਰਾਜਧਾਨੀ ਹੈ ਤੇ ਰਾਜਧਾਨੀ ਦੇ ਵਿੱਚ ਪੂਰੇ ਭਾਰਤ ਦੇ ਕਿਸਾਨਾਂ ਨੂੰ ਸਰਕਾਰ ਆਗਿਆ ਦੇਵੇ ਤੇ ਆ ਸਾਡੀਆਂ ਸਮੱਸਿਆ ਸੁਣੇ।
ਹੂੰ
ਹਾਂ, ਜੇ ਅਗਰ ਉਹ ਨਹੀਂ ਵੀ ਜਾਣ ਦਿੰਦੇ, ਨਹੀਂ ਦਿੰਦੇ, ਉਹਨਾਂ ਨੂੰ ਦਿੱਕਤ ਹੈ ਤਾਂ ਸਾਡੀਆਂ ਮੰਗਾਂ ਲਾਗੂ ਕਰੇ ਸਰਕਾਰ ਮੰਨ ਕੇ, ਇਹ ਸਾਡੀ।
ਕਾਕਾ ਸਿੰਘ ਜੀ, ਜਿਹੜੀ ਤੁਸੀਂ 16 ਤਰੀਕ ਨੂੰ ਮੀਟਿੰਗ ਸੱਦੀ ਆ, ਉਹ ਸਿਰਫ ਤੁਹਾਡੀਆਂ 2 ਜਾਂ 3 ਜਥੇਬੰਦੀਆਂ ਦੀ ਮੀਟਿੰਗ ਆ ਕਿ ਜਿਹੜੀਆਂ ਬਾਕੀ ਕਿਸਾਨ ਜਥੇਬੰਦੀਆਂ ਵਾਂ, ਜਿਹੜੀਆਂ ਤੁਹਾਡੇ ਨਾਲ 2 ਸਾਲ ਪਹਿਲਾਂ ਇਕੱਠੀਆਂ ਸੀਗੀਆਂ, SKM ਦਾ ਹਿੱਸਾ ਸੀ, ਉਹਨਾਂ ਨੂੰ ਵੀ ਸੱਦਾ ਦਿੱਤਾ ਵਾ 16 ਵਾਸਤੇ?
ਨਹੀਂ ਨਹੀਂ ਨਹੀਂ, ਇੱਕ ਤਾਂ ਜੀ ਮੈਂ ਕਲੀਅਰ ਕਰ ਦਿਆਂ, ਜਿਹੜੇ ਦੋ ਫੋਰਮ ਆ, ਇੱਕ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ, ਇੱਕ ਕਿਸਾਨ ਮਜ਼ਦੂਰ ਮੋਰਚਾ।
ਹੂੰ ਜੀ।
ਲਗਭਗ ਇਹਦੇ ਵਿੱਚ 200 ਕਿਸਾਨ ਜਥੇਬੰਦੀਆਂ ਪੂਰੇ ਭਾਰਤ ਦੀਆਂ ਨੇ।
ਅੱਛਾ।
ਹਾਂ, ਉਹ ਜਿਹੜੀ ਤੁਸੀਂ ਗੱਲ ਕੀਤੀ ਉਹ ਤੋਂ ਪਹਿਲੇ ਬਾਹਰ ਨੇ, ਉਹ ਜਿਹੜੀਆਂ ਇਸ ਮੰਗਾਂ ਨਾਲ ਸੰਬੰਧਿਤ ਨਹੀਂ, ਉਹ ਤਾਂ ਇਸ ਮੌਕੇ ਮੌਕੇ ਤੇ ਆ ਕੇ ਚਲੋ ਅਸੀਂ ਤਾਂ ਹਮੇਸ਼ਾ ਕਰਦੇ ਰਹੇ ਸੀ, ਉਹਨਾਂ ਨੂੰ ਇਹ ਲੱਗਦਾ ਸੀ ਕਿ ਸਮਾਂ ਨਹੀਂ, ਹੁਣ ਲੜਨਾ ਨਹੀਂ ਚਾਹੀਦਾ, ਥੋੜਾ ਸਮਾਂ ਦਿੱਤਾ।
ਹੂੰ
ਇਹ ਜਿਹੜੀ ਮੀਟਿੰਗ ਹੈ ਦੋਨੇ ਫੋਰਮਾਂ ਦੀ ਮੀਟਿੰਗ ਹੈ, ਜਿਹੜੀਆਂ ਬਾਹਰ ਰਹਿ ਰਹੀਆਂ ਕਿਸਾਨ ਜਥੇਬੰਦੀਆਂ ਉਹ ਨਹੀਂ ਸ਼ਾਮਲ ਹੋਣਗੀਆਂ ਉਸ ਮੀਟਿੰਗ 'ਚ।
ਕਾਕਾ ਸਿੰਘ ਜੀ, ਤੁਹਾਨੂੰ ਲੱਗਦਾ ਵਾ ਕਿ ਆਲਮੋਸਟ 5 ਮਹੀਨੇ ਹੋ ਗਏ ਆ ਤੁਹਾਨੂੰ ਸ਼ੰਭੂ ਬੈਠੇ, ਜੋ ਮਕਸਦ ਸੀ ਤੁਹਾਡਾ ਉਹ ਕੁਝ ਹੱਦ ਤੱਕ ਹੱਲ ਹੋਇਆ ਵਾ ਉੱਥੇ ਬਾਰਡਰ ਤੇ ਬਹਿਣ ਦਾ?
ਦੇਖੋ ਸੰਧੂ ਸਾਹਿਬ, ਜਿਹੜੇ ਸਾਡੇ ਉੱਥੇ ਬੈਠਣ ਨਾਲ ਜਿਹੜੇ ਲੋਕ ਇਹ ਕਹਿੰਦੇ ਸੀ ਕਿ ਜਾਬਤਾ ਲੱਗ ਗਿਆ, ਹੁਣ ਕੋਈ ਫਾਇਦਾ ਨਹੀਂ, ਹੁਣ ਸਰਕਾਰ ਨਹੀਂ, ਤਾਂ ਸਾਡੇ ਬੈਠਣ ਦੇ ਨਾਲ ਇੱਕ ਤਾਂ ਜਿਹੜੀ ਬੀਜੇਪੀ ਦੀ ਸਰਕਾਰ ਦੀ 400 ਪਾਰ ਤੋਂ ਨਾਅਰਾ ਲਾਇਆ ਸੀ, 240 ਤੇ ਆ ਕੇ ਸੁੰਗੜ ਗਏ।
ਹੂੰ ਹੂੰ
ਜਿੱਥੇ ਸਾਡੇ ਕਿਸਾਨ ਅੰਦੋਲਨ ਦਾ ਰਾਜਸਥਾਨ ਦੇ ਵਿੱਚ, ਹਰਿਆਣੇ ਦੇ, ਯੂਪੀ, ਕਰਨਾਟਕਾ, ਮਹਾਰਾਸ਼ਟਰ ਦੇ ਵਿੱਚ, ਇਹਦੇ ਵਿੱਚ ਮੋਰਚੇ ਦੇ ਪੂਰਾ ਅਸਰ ਹੋਇਆ। ਇੱਕ ਐਮਐਸਪੀ ਤੇ ਜਿਹੜਾ ਐਮਐਸਪੀ ਗਰੰਟੀ ਦਾ ਕਾਨੂੰਨ ਚਾਹੁੰਦੇ, ਪੂਰੇ ਭਾਰਤ ਦੇ ਵਿੱਚ ਚਰਚਾ ਹੋਈ, ਪਾਰਲੀਮੈਂਟ 'ਚ ਵੀ ਹੋਈ, ਬਾਹਰ ਵੀ ਹੋਈ।
ਹੂੰ ਜੀ। ਹੂੰ
ਮੋਰਚੇ ਦਾ ਅਸਰ ਕਰਕੇ ਹੀ ਜਿਹੜੀਆਂ ਇਹ ਗੱਲਾਂ ਨੇ ਪੂਰੇ ਸਟੇਟਾਂ ਦੇ ਵਿੱਚ ਸਾਰੇ ਐਮਪੀਆਂ ਨੂੰ ਅਸੀਂ ਮੰਗ ਪੱਤਰ ਦਿੱਤਾ ਜੀ 8 ਤਰੀਕ ਨੂੰ।
ਹੂੰ ਹੂੰ
ਇਕੱਲੇ ਬੀਜੇਪੀ ਨੂੰ ਛੱਡ ਕੇ, 240 ਐਮਪੀਆਂ ਨੂੰ ਛੱਡ ਕੇ ਸਾਰਿਆਂ ਨੂੰ ਮੰਗ ਪੱਤਰ ਦਿੱਤਾ ਹੈ।
ਹੂੰ
ਸਾਡੇ ਮੁਤਾਬਕ ਦੇਖੋ, ਇੱਕ ਡੈਪੂਟੇਸ਼ਨ ਆਇਆ ਆਪਣਾ ਬੰਗਾਲ ਤੋਂ ਆਇਆ, ਉਹਨਾਂ ਨੇ ਚੰਗੀ ਤਰ੍ਹਾਂ ਖਨੌਰੀ ਦਾ ਜਾਇਜ਼ਾ ਲੈ ਕੇ ਗਏ ਵੀ ਸ਼ੁਭ ਕਰਦੇ ਕਿੱਥੇ ਗੋਲੀ ਵੱਜੀ, ਕਿਹੋ ਜਿਹਾ ਮਾਹੌਲ ਸੀ, ਬਾਰਡਰ ਕਿੱਥੇ ਸੀਲ ਕੀਤਾ।
ਹੂੰ
ਇਹਨੇ ਜੇਕਰ ਕੁਛ ਆਗੂ ਸ਼ੰਭੂ ਤੇ ਵੀ ਆਏ ਨੇ,
ਜੀ।
ਤਾਂ ਅਸੀਂ ਕਹਿੰਦੇ ਵੀ ਆਵਾਜ਼ ਉਠਾਈ, ਘਰੇ ਬੈਠ ਕੇ ਨਹੀਂ ਕੁਛ ਹੋਣਾ ਸੀ, ਆਵਾਜ਼ ਉਠਾਈ। ਭਾਵੇਂ ਸਾਡਾ ਨੁਕਸਾਨ ਹੋਇਆ, 450 ਕਿਸਾਨ ਜ਼ਖਮੀ ਹੋਇਆ, 4 ਨੌਜਵਾਨਾਂ ਦੀ ਨਿਗਾਹ ਚਲੀ ਗਈ, ਤਾਂ 25 ਕੁ ਕਿਸਾਨ ਸਾਡੇ ਸ਼ਹੀਦ ਹੋ ਗਏ ਇਸ ਮੋਰਚੇ ਦੇ ਵਿੱਚ, ਜਿਹਦੇ ਵਿੱਚੋਂ ਸ਼ੁਭਕਰਨ ਸਾਡਾ 22 ਸਾਲਾਂ ਦਾ ਵਿੱਚ ਹੈ।
ਹੂੰ
ਨੁਕਸਾਨ ਹੋਇਆ, ਪਰ ਨੁਕਸਾਨ ਦੇ ਬਾਵਜੂਦ ਜਿਹੜੀ ਸਾਡੀ ਗੱਲ ਲਿਜਾਉਣ ਦੇ ਵਿੱਚ ਅਸੀਂ, ਮੈਨੂੰ ਲੱਗਦਾ ਦੋਨੇ ਫੋਰਮ ਕਾਮਯਾਬ ਰਹੇ।
ਮੈਂ ਤੁਹਾਨੂੰ ਇਸ ਕਰਕੇ ਕਾਕਾ ਸਿੰਘ ਜੀ ਇਹ ਪੁੱਛ ਰਿਹਾ ਵਾਂ ਕਿਉਂਕਿ ਤੁਹਾਡੇ ਪੁਰਾਣੇ ਸਾਥੀ ਜਿਹੜੇ ਤੁਹਾਡੇ ਨਾਲ 2 ਸਾਲ ਪਹਿਲੋਂ ਸੀਗੇ, ਉਹਨਾਂ ਚੋਂ ਬਹੁਤ ਸਾਰੇ ਦੱਬੀ ਆਵਾਜ਼ ਦੇ ਵਿੱਚ ਕੁਝ ਖੁੱਲ੍ਹ ਕੇ ਆ ਕੇ ਕਹਿ ਰਹੇ ਨੇ ਕਿ ਇਸ ਤਰ੍ਹਾਂ ਮੋਰਚਾ ਚਲਾਉਣ ਦਾ ਕੋਈ ਫਾਇਦਾ ਨਹੀਂ, ਨੁਕਸਾਨ ਜ਼ਿਆਦਾ ਹੋਇਆ ਵਾ ਔਰ ਰਲ ਮਿਲ ਕੇ ਚਲਾਉਣਾ ਚਾਹੀਦਾ ਸੀ ਔਰ ਇਸ ਤਰ੍ਹਾਂ ਜਿਸ ਤਰ੍ਹਾਂ ਤੁਸੀਂ ਧਰਨੇ ਤੇ ਬੈਠੇ ਜੇ, ਇਸ ਤਰ੍ਹਾਂ ਧਰਨੇ ਤੇ ਨਹੀਂ ਬੈਠਣਾ ਚਾਹੀਦਾ। ਮੈਂ ਇਸ ਕਰਕੇ ਕਹਿ ਰਿਹਾ।
ਦੇਖੋ, ਮੈਂ ਇਹਨਾਂ ਬਾਰੇ ਕੁਛ ਨਹੀਂ ਕਹਿੰਦਾ। ਅਸੀਂ ਇਕੱਠੇ ਰਹੇ ਹਾਂ 2020 ਦੇ ਵਿੱਚ 21 ਤੱਕ ਇਕੱਠੇ ਲੜੇ ਹਾਂ, ਇਕੱਠੇ ਮੰਗਾਂ ਛੱਡ ਕੇ ਆਏ ਹਾਂ।
ਹੂੰ ਹੂੰ
ਪਹਿਲਾਂ ਸਮਾਂ ਇਹ ਚਾਹੀਦਾ ਸੀ, ਸਾਡੇ ਤੇ ਜਿਹੜਾ ਸਵਾਲ ਸੀ, ਜਿਹੜੇ ਬੰਦੇ ਕਹਿੰਦੇ ਜੀ ਹੁਣ ਸਮਾਂ ਨਹੀਂ, ਲੜਨਾ ਨਹੀਂ ਚਾਹੀਦਾ ਸੀ, ਤਾਂ ਸਾਡੇ ਤੇ ਇੱਕ ਸਵਾਲ ਬਣਦਾ ਵੀ ਕਿ ਬੀਜੇਪੀ ਨਾਲ ਸਾਡੀ ਮੰਤਰੀਆਂ ਨਾਲ ਮੀਟਿੰਗ ਹੋਈ, ਜਿਹੜੀਆਂ ਮੰਗਾਂ ਅਧੂਰੀਆਂ ਪਈਆਂ, ਫਿਰ ਇਹਨੂੰ ਮਨਾਉਣ ਲਈ ਕਦੋਂ ਸਮਾਂ ਆਊਗਾ?
ਹੂੰ ਹੂੰ ਹੂੰ
ਅਸੀਂ ਤਾਂ ਦੋਨੇ ਫੋਰਮਾਂ ਨੇ ਸਮਾਂ ਠੀਕ ਸਮਝਿਆ ਕਿ ਇਲੈਕਸ਼ਨਾਂ ਤੋਂ ਪਹਿਲਾਂ ਸਾਨੂੰ ਬੈਠਣਾ ਚਾਹੀਦਾ ਹੈ।
ਜੀ।
ਅਸੀਂ ਬੈਠੇ, ਸਰਕਾਰ ਕੋਲ ਸਮਾਂ ਹੈਗਾ ਸੀਗਾ। ਹੁਣ ਜਾਬਤਾ ਲੱਗਦਾ ਜਾ ਕੇ ਅਸੀਂ ਬੈਠੇ ਸੀ 13 ਫਰਵਰੀ ਨੂੰ।
ਜੀ।
ਚੋਣ ਜ਼ਾਬਤਾ ਲੱਗਦਾ ਜਾ ਕੇ 16 ਮਾਰਚ ਨੂੰ, 17 ਨੂੰ ਸਮਾਂ ਹੈਗਾ ਸੀਗਾ ਕੇਂਦਰ ਕੋਲੇ ਜੇ ਮਸਲਾ ਹੱਲ ਕਰਨਾ, ਪਰ ਉਦੋਂ ਹੰਕਾਰ ਸੀ, ਤਾਕਤ ਸੀ ਸਰਕਾਰ ਬੀਜੇਪੀ ਨੂੰ, ਲੱਗਦਾ ਨਹੀਂ ਸੀ ਕਿ ਸਾਡਾ ਕੋਈ ਨੁਕਸਾਨ ਹੋਣ ਵਾਲਾ ਹੈ।
ਜੀ। ਹੂੰ ਹੂੰ ਜੀ। ਹੂੰ
ਉਲਟਾ ਸਮਾਂ ਕਿਸਾਨਾਂ ਨੂੰ ਬਦਨਾਮ ਕਰਕੇ, ਸਟੇਟ ਨੂੰ ਬਦਨਾਮ ਕਰਕੇ, ਖਾਸ ਕਰਕੇ ਪੰਜਾਬ ਨੂੰ, ਇਹਦੇ ਉੱਤੇ ਕੁਝ ਵੋਟਾਂ ਉਹ ਬਟੋਰਨਾ ਚਾਹੁੰਦੇ ਸੀ।
ਹੂੰ ਹੂੰ ਹੂੰ
ਜਿਵੇਂ ਇੱਕ ਇਹਦੇ ਵਿੱਚ ਇਕੱਲਾ ਬੀਜੇਪੀ ਨਹੀਂ, ਕੇਜਰੀਵਾਲ ਵੀ ਸ਼ਾਮਲ ਸੀ, ਜਿਹੜਾ ਐਨਐਸਏ ਲਾਈਆਂ ਹੋਰ ਕੁਛ ਲੈਦਾ ਪੰਜਾਬ ਦੇ ਵਿੱਚ, ਉਹ ਸਾਰਾ ਇਹਨਾਂ ਨੇ ਰਿਜ਼ਲਟ ਦੋਨਾਂ ਪਾਰਟੀਆਂ ਨੇ ਵੇਖ ਲਿਆ।
ਜੀ। ਹੂੰ ਹੂੰ ਕਾਕਾ ਸਿੰਘ ਜੀ, ਤੁਹਾਨੂੰ ਲੱਗਦਾ ਵਾ ਕਿ ਹੁਣ 5 ਮਹੀਨੇ ਹੋ ਗਏ ਉੱਥੇ ਬੈਠਿਆਂ ਨੂੰ, ਅੱਗੇ ਨਾਲੋਂ ਕੋਈ ਹੁੰਗਾਰਾ ਘਟਿਆ ਵਾ ਕਿਸਾਨਾਂ ਦੇ ਵਿੱਚ ਇਸ ਮੋਰਚਾ ਪ੍ਰਤੀ, ਜਾਂ ਤੁਹਾਨੂੰ ਲੱਗਦਾ ਵਾ ਉਸੇ ਤਰ੍ਹਾਂ ਹੀ ਹਾਲੀ ਵੀ ਜਿਹੜਾ ਜੋਸ਼ ਆ, ਉਹ ਜਜ਼ਬਾ ਵਾ, ਉਹ ਕਾਇਮ ਆ?
ਨਹੀਂ ਜੀ, ਇਹ ਨਾ ਤੁਸੀਂ ਜੇ ਗਰਾਊਂਡ ਲੈਵਲ ਤੇ ਦੇਖੋਗੇ ਹਮਦਰਦੀ ਲੋਕਾਂ ਦੀ, ਉਵੇਂ ਜ਼ਿਕਰ ਪਿੰਡਾਂ ਦੇ ਵਿੱਚੋਂ ਟਰੈਕਟਰ ਟਰਾਲੀਆਂ ਨੇ, ਉਵੇਂ ਜ਼ਿਕਰ ਰਾਸ਼ਨ, ਉਵੇਂ ਜ਼ਿਕਰ ਬੰਦੇ ਜਾ ਰਹੇ ਨੇ।
ਹੂੰ ਹੂੰ ਹੂੰ
ਜਿਹੜੇ ਕੁਝ ਲੀਡਰਾਂ ਨੂੰ ਛੱਡ ਕੇ ਆ, ਜਿਹੜਿਆਂ ਨੂੰ ਲੱਗਦਾ ਨਾ ਵੀ ਕੁਝ ਲੀਡਰ ਨਹੀਂ, ਉਹ ਲੀਡਰਾਂ ਦੀ ਗੱਲ ਨਹੀਂ, ਜਨਤਾ ਨਾਲ ਹੈ, ਜਨਤਾ ਦਾ ਹੰਗਾਰਾ, ਹਮਦਰਦੀ।
ਹੂੰ ਹੂੰ
ਜਿੰਨੇ ਅਸੀਂ ਦੋਨੇ ਫੋਰਮ ਵੱਲੋਂ ਜਦੋਂ ਵੀ ਪ੍ਰੋਗਰਾਮ ਦਿੰਦੇ ਆ, ਅਸੀਂ ਪੂਰਾ 100 ਦਿਨ ਪਿੱਛੇ ਮਨਾ ਕੇ ਹਟੇ ਆ ਮੋਰਚੇ ਦਾ 100 ਦਿਨ ਤੇ ਲੱਖਾਂ ਕਿਸਾਨ ਹੋਏ ਸੀਗੇ ਇਕੱਠੇ।
ਹੂੰ
ਜਦੋਂ 8 ਮਾਰਚ ਨੂੰ ਅਸੀਂ ਔਰਤ ਦਿਵਸ ਮਨਾਇਆ, ਉਦੋਂ ਵੀ ਹਜ਼ਾਰਾਂ ਬੰਦੇ। ਮੋਰਚੇ ਦਾ ਜਿਹੜਾ ਇਹ ਲੱਗਦਾ ਸੀਗਾ ਵੀ ਘੱਟ ਸਮਾਂ ਕਰਕੇ, ਫਿਰ ਇਹ ਸੀਗਾ ਵੀ ਮੂਹਰੇ ਕੰਧ ਕੱਢੀ ਹੈ, ਫਿਰ ਅਸੀਂ ਵੀ ਕੁਛ ਕਹਿਤਾ ਵੀ ਜਿਹੜਾ ਪਿੰਡਾਂ ਦੇ ਵਿੱਚ ਮੀਟਿੰਗਾਂ, ਹੋਰ ਸਟੇਟਾਂ ਦੇ ਵਿੱਚ ਅਸੀਂ ਮੀਟਿੰਗਾਂ ਕਰਕੇ ਆਏ ਹਾਂ, ਤਾਂ ਮੋਰਚੇ ਦੇ ਨਾਲ ਲੋਕ ਜੁੜੇ ਹੋਏ ਨੇ ਜੀ।
ਹੂੰ ਹੂੰ
ਮੰਗਾਂ ਅਸਲ ਦੇ ਵਿੱਚ ਮੰਗਾਂ ਨਾਲ ਐਮਐਸਪੀ ਗਾਰੰਟੀ ਦੇ ਕਾਨੂੰਨ ਦੀ ਜਿਹੜੀ ਚਰਚਾ ਹੋਈ ਹੈ, ਅੱਗੇ ਇਕੱਲੇ ਹਰਿਆਣੇ ਤੇ ਪੰਜਾਬ ਨੂੰ ਛੱਡ ਕੇ ਦੂਜੇ ਸਟੇਟਾਂ ਦੇ ਵਿੱਚ ਤਾਂ ਗੱਲ ਹੀ ਨਹੀਂ ਹੁੰਦੀ ਸੀ, ਜਾਣਦੇ ਨਹੀਂ ਸੀ ਵੀ ਐਮਐਸਪੀ ਗਾਰੰਟੀ ਦਾ ਕਾਨੂੰਨ ਹੈ ਕੀ। ਅੱਜ ਤਾਮਿਲਨਾਡੂ ਦੇ ਵਿੱਚ, ਕਰਨਾਟਕਾ 'ਚ, ਮਹਾਰਾਸ਼ਟਰ 'ਚ, ਬੰਗਾਲ ਦੇ ਵਿੱਚ, ਸਾਰੀਆਂ ਸਟੇਟਾਂ ਦੇ ਵਿੱਚ ਮੀਟਿੰਗਾਂ ਹੋ ਰਹੀਆਂ, ਕਿਸਾਨ ਧਰਨਾ ਲਾ ਕੇ ਸਾਨੂੰ ਉਹਨਾਂ ਨੇ ਸਮਰਥਨ ਵੀ ਦਿੱਤਾ ਵੀ ਜਦੋਂ ਅਗਲਾ ਪ੍ਰੋਗਰਾਮ ਦੇਵੋਗੇ ਅਸੀਂ ਇੱਥੇ ਦਿੱਲੀ, ਅਸੀਂ ਜੀ 22 ਤਰੀਕ ਨੂੰ ਕਨਵੈਨਸ਼ਨ ਕਰ ਰਹੇ ਹਾਂ ਦੋਨੇ ਮੋਰਚਿਆਂ ਦੇ ਦਿੱਲੀ ਦੇ ਵਿੱਚ।
ਓਕੇ, ਜਿਹੜੇ ਤੁਸੀਂ ਆ ਚਾਰ ਥਾਵਾਂ ਤੇ ਧਰਨੇ ਲਾਏ ਹੋਏ ਆ, ਤੁਸੀਂ ਦੱਸਿਆ ਚਾਰ ਥਾਵਾਂ ਤੇ ਇਸ ਵੇਲੇ ਧਰਨੇ ਲੱਗੇ ਆ, ਉੱਥੇ ਹਰਿਆਣਾ ਵਾਲੇ ਪਾਸਿਓਂ ਹਰਿਆਣਾ ਦੇ ਕਿਸਾਨਾਂ ਦਾ ਵੀ ਤੁਹਾਨੂੰ ਸਮਰਥਨ ਮਿਲ ਰਿਹਾ ਵਾ ਪੂਰਾ, ਜਿਵੇਂ 2021-22 ਚ ਮਿਲਿਆ?
ਜੀ ਹਾਂਜੀ, ਹਾਂ, ਉਹ ਉੱਥੇ ਵੀ ਅਸਲ ਦੇ ਵਿੱਚ ਜਿਹੜੀ ਹਰਿਆਣੇ ਦੇ ਵਿੱਚ ਜਿੰਨੀ ਸਖਤੀ ਕੀਤੀ ਹੋਈ ਹੈ, ਉਹਦੇ ਬਾਵਜੂਦ ਵੀ ਹਰਿਆਣੇ ਦੇ ਤਾਂ ਲੋਕ, ਅੱਜ ਤੁਸੀਂ ਖਨੌਰੀ ਜਾ ਕੇ ਦੇਖੋ ਜੀ, ਅੱਧੇ ਲੰਗਰ ਹਰਿਆਣੇ ਦੇ ਚੱਲ ਰਹੇ ਨੇ।
ਹੂੰ ਅੱਛਾ।
ਆ ਪਿੰਡਾਂ ਦੇ ਵਿੱਚੋਂ ਲੰਗਰ ਆ ਰਿਹਾ ਹੈ, ਲੋਕ ਵੀ ਆ ਰਹੇ ਨੇ, ਉਹਨਾਂ ਦੇ ਟੈਂਟ ਵੀ ਲੱਗੇ ਹੋਏ ਨੇ, ਬਿਹਾਰ ਵਾਲੇ ਦੇ ਵੀ ਟੈਂਟ ਲੱਗੇ ਆ। ਰਾਜਸਥਾਨ ਦਾ ਜਿਹੜਾ ਮੋਰਚਾ ਹੀ ਇਕੱਲਿਆਂ ਦਾ ਚੱਲ ਰਿਹਾ, ਉੱਥੇ ਰਾਜਸਥਾਨ ਦੇ ਕਿਸਾਨ ਬੈਠੇ ਆ। ਡੱਬਵਾਲੀ ਦੇ ਵਿੱਚ ਸਾਡੇ ਨਾਲ ਜਿਹੜੇ ਨੇੜਲੇ ਹਰਿਆਣੇ ਵਾਲੇ ਕਿਸਾਨ ਬੈਠੇ ਆ, ਡੱਬਵਾਲੀ ਵਾਲੇ, ਗੰਗਾ ਨਗਰ ਵਾਲੇ ਕਿਸਾਨ ਬੈਠੇ ਨੇ।
ਹੂੰ ਹੂੰ
ਸਾਰੇ ਜਿਹੜੇ ਸਟੇਟਾਂ ਦੇ ਨੇ ਕਿਸਾਨ ਬੈਠੇ ਆ। ਹਰਿਆਣੇ ਦੇ ਵਿੱਚ ਜਿਹੜਾ ਇਹਨਾਂ ਨੂੰ ਧਮਕਾਇਆ ਡਰਾਇਆ ਗਿਆ ਸੀ ਵੀ ਜਿਹੜਾ ਕਿਸਾਨ ਅੰਦੋਲਨ ਦੇ ਵਿੱਚ ਜਾਊਗਾ ਉਹਨਾਂ ਦੇ ਅਸੀਂ ਫਰਦਾਂ ਲੈ ਕੇ ਘਰਾਂ ਤੇ ਚਮਕਾ ਦਿਆਂਗੇ, ਉਹਨਾਂ ਦੇ ਲਾਇਸੈਂਸ ਕੈਂਸਲ ਕਰ ਦਿਆਂਗੇ, ਜੇ ਕੋਈ ਕਿਸਾਨ ਗਿਆ ਜਾਂ ਬਾਹਰ ਮੁੰਡਾ ਗਿਆ ਤਾਂ ਪਾਸਪੋਰਟ ਰੱਦ ਕਰ ਦਿਆਂਗੇ। ਪਰ ਉਹਦੇ ਬਾਵਜੂਦ ਵੀ ਹਰਿਆਣੇ ਦਾ ਰਿਜ਼ਲਟ ਤੁਸੀਂ ਵੇਖਿਆ ਹੀ ਹੈ, ਇਲੈਕਸ਼ਨਾਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੇ ਬਾਹਰ ਨਿਕਲ ਕੇ ਇਹਨਾਂ ਦੇ ਖਿਲਾਫ ਬੀਜੇਪੀ ਦੇ ਵੋਟ ਪਾਈ।
ਇੱਕ ਹੋਰ ਗੱਲ ਜਿਹੜੀ ਨਿਕਲ ਕੇ ਆਈ ਆ ਹਾਈ ਕੋਰਟ ਦੇ ਵਿੱਚ ਕੱਲ ਜਿਹੜੀ ਰਿਪੋਰਟ ਪੇਸ਼ ਹੋਈ ਆ, ਉਹਦੇ ਮੁਤਾਬਕ ਸ਼ੁਭਕਰਨ ਨੂੰ ਜਿਹੜੀ ਗੋਲੀ ਲੱਗੀ ਆ ਉਹ ਸ਼ਾਟਗਨ ਦੇ ਨਾਲ ਲੱਗੀ ਆ, ਜਿਹਨੂੰ ਆਪਾਂ ਕਹਿ ਸਕਦੇ 12 ਬੋਰ ਦੇ ਨਾਲ। ਜਿਹੜੀ ਪੁਲਿਸ ਵਾਲੇ ਹਰਿਆਣਾ ਵਾਲੇ ਕਹਿ ਰਹੇ ਨੇ ਕਿ ਸਾਡੇ ਪੁਲਿਸ ਕੋਲ ਤੇ 12 ਬੋਰ ਹੁੰਦੀ ਨਹੀਂਗੀ, ਤੇ ਕੀ ਲੱਗਦਾ ਵਾ ਫਿਰ ਇਹ ਕਿੱਥੋਂ ਗੋਲੀ ਚੱਲੀ?
ਉਹ ਦੇਖੋ ਜੀ, ਇਹਦੇ ਉੱਤੇ ਜਿਹੜੀ ਸਿੱਟ ਬਣੀ ਹੋਈ ਹੈ, ਹਜੇ ਤੱਕ ਦੀ ਮੀਟਿੰਗ ਚੱਲੀ ਜਾਂਦੀ। ਅਸੀਂ ਵੀ ਕਹਿ ਰਹੇ ਵੀ ਇਹ ਕੋਰਟ, ਹਾਈ ਕੋਰਟ ਦੇ ਵਿੱਚੋਂ ਕਿੱਥੋਂ ਆ ਗਿਆ, ਕਿੱਥੋਂ ਉਹਨਾਂ ਨੇ ਛਾਣਬੀਨ ਕਰ ਲਈ।
ਹੂੰ
ਅਸੀਂ ਤਾਂ ਪਹਿਲਾਂ ਹੀ ਇਹ ਸਵਾਲ ਉਠਾਏ ਸੀ ਕਿ ਜਿਹੜੇ ਸਟੇਟ ਦੇ ਵਿੱਚ ਗੋਲੀ ਚੱਲੀ ਹੈ ਉਹ ਸਟੇਟ ਦੇ ਵਿੱਚ ਸਾਨੂੰ ਨਹੀਂ ਲੱਗਦਾ ਕਿ ਉੱਥੋਂ ਇਨਸਾਫ ਮਿਲ ਜੂ।
ਹੂੰ ਹੂੰ
ਇਹਦੀ ਕੁਝ ਬਾਹਰਲੀ ਸਟੇਟ ਦੇ ਵਿੱਚ ਜਿੱਥੇ ਬੀਜੇਪੀ ਤੋਂ ਕਰਕੇ ਜਿਹੜੀ ਸਿੱਟ ਹੈਗੀ, ਅਜੇ ਤੱਕ ਉਹਦੀ ਮੀਟਿੰਗ ਸਾਨੂੰ 17 ਤਰੀਕ ਨੂੰ ਸੱਦਿਆ ਜੀ ਅਜੇ ਜਿਹੜੀ ਇਹ ਗੋਲੀ ਦਾ ਉਹ ਚੱਲੀ ਆ ਉਹਦੇ ਵਿੱਚ, ਤੇ ਉਹ ਤਾਂ ਮੁੜ ਕੇ ਆਉਂਦਾ ਸੀ ਵੀ ਕਿਸਾਨਾਂ ਵੱਲੋਂ ਚਲਾਈ ਜਾ ਰਹੀ ਹੈ ਜੀ ਇਹ ਹੈ।
ਹੂੰ ਹੂੰ ਹੂੰ
ਪਰ ਅਸੀਂ ਇਹ ਸਾਫ਼ ਕੀਤਾ ਸੀ ਸਿਵਲ ਵਰਦੀ ਦੇ ਵਿੱਚ ਨਾਲ ਉਹਨਾਂ ਦੇ ਵੇਲੇ ਜਿਹੜੇ ਫੌਜ ਦੇ, ਸੀਆਰਪੀ ਦੇ, ਹਰਿਆਣਾ ਪੁਲਿਸ ਦੇ ਤੇ ਸਿਵਲ ਦੇ ਵਿੱਚ ਬੰਦੇ ਖੜੇ ਸੀ ਬਰਾਬਰ ਬਾਰਡਰਾਂ ਤੇ।
ਹੂੰ ਹੂੰ ਓਕੇ ਕਾਕਾ ਸਿੰਘ ਜੀ, ਕਿਉਂਕਿ ਤੁਸੀਂ ਸੀਨੀਅਰ ਵਾਈਸ ਪ੍ਰਧਾਨ ਜੇ BKU Sidhupur ਦੇ, ਮੈਂ ਪੁੱਛਣਾ ਚਾਹੁੰਦਾ ਵਾਂ ਕਿ ਬਾਕੀ ਜਿਹੜੀ ਜਥੇਬੰਦੀਆਂ 32 ਜਥੇਬੰਦੀਆਂ ਸੀ SKM ਦਾ ਹਿੱਸਾ ਵਾ, ਉਹਨਾਂ ਨਾਲ ਤੁਹਾਡੀ ਗੱਲਬਾਤ ਚੱਲ ਰਹੀ ਹੈ ਔਰ ਹੋ ਸਕਦਾ ਵਾ ਕਿਸੇ ਸਟੇਜ ਦੇ ਉੱਤੇ ਸਾਰੇ ਫਿਰ ਇਕੱਠੇ ਹੋ ਜਾਓ?
ਇਹ ਸਾਰੇ ਹਥਿਆਰ ਉਹਨਾਂ ਕੋਲੇ। ਦੇਖੋ, ਇਕੱਠੇ ਜਥੇਬੰਦੀਆਂ ਦੇ ਵਿੱਚ ਮਤਭੇਦ ਬਹੁਤ ਨੇ।
ਹੂੰ
ਮਤਭੇਦ ਤੇ ਜਿਹੜੇ ਇਸ਼ੂ ਹੈ, ਇਸ਼ੂਆਂ ਤੇ ਹਮੇਸ਼ਾ ਇਕੱਠੇ ਹੋਇਆ ਜਾ ਸਕਦਾ। ਜਦੋਂ ਸਰਕਾਰ ਜ਼ਬਰ ਕਰਦੀ ਹੈ, ਅਸੀਂ ਜ਼ਬਰ ਦੇ ਖਿਲਾਫ ਸਾਰੇ ਇਕੱਠੇ ਹੁੰਦੇ ਆ, ਲੜਦੇ ਆ।
ਜੀ।
ਹੁਣ ਵੀ ਜਿਹੜਾ ਸਾਡਾ ਮੋਰਚਾ, ਕਿਸਾਨ ਮਜ਼ਦੂਰ ਮੋਰਚਾ ਪੰਧੇਰ ਵਾਲਾ, ਸਾਡਾ ਇੱਧਰ BKU ਜਿਹੜਾ ਮੋਰਚਾ ਗੈਰ ਰਾਜਨੀਤਿਕ, ਇਹਦੇ ਵਿੱਚ ਵੀ ਵੱਖ-ਵੱਖ ਕਿਸਾਨ ਜਥੇਬੰਦੀਆਂ, ਉੱਧਰ ਵੀ ਵੱਖ-ਵੱਖ ਕਿਸਾਨ ਜਥੇਬੰਦੀਆਂ, ਸਾਡੇ ਲੱਖ ਮਤਭੇਦ ਹੋਣਗੇ, ਪਰ ਅਸੀਂ ਮੌਕੇ ਤੇ ਸਮਝਿਆ ਕਿ ਆਹ ਇਸ਼ੂਆਂ ਤੇ ਸਾਨੂੰ ਲੜਨਾ ਚਾਹੀਦਾ।
ਹੂੰ ਹੂੰ ਹੂੰ
12 ਇਸ਼ੂਆਂ ਤੇ ਸਾਡੀ ਸਹਿਮਤੀ ਬਣੀ ਹੈ, ਪਰ ਦੂਜੇ ਵੀ ਜਿਹੜੀਆਂ ਬਾਹਰ ਰਹਿ ਰਹੀਆਂ ਕਿਸਾਨ ਜਥੇਬੰਦੀਆਂ, ਅਸੀਂ ਤਾਂ ਉਹਨਾਂ ਨੂੰ ਅਪੀਲ ਕਰਾਂਗੇ ਕਿ ਇਸ ਇਸ਼ੂਆਂ ਤੇ ਕੀ ਰੱਤਾ ਹੈ, ਇਸ ਇਸ਼ੂਆਂ ਨੂੰ ਜੇ ਤੁਸੀਂ ਠੀਕ ਮੰਨਦੇ ਹੋ ਹਾਂ ਹੋਣਾ ਚਾਹੀਦਾ ਨਹੀਂ।
ਓਕੇ। ਹੂੰ ਮਿਹਰਬਾਨੀ ਕਾਕਾ ਸਿੰਘ ਜੀ, ਤੁਸੀਂ ਸਮਾਂ ਕੱਢਿਆ, ਜੁੜੇ, ਬਹੁਤ ਧੰਨਵਾਦ।
ਧੰਨਵਾਦ ਜੀ।